ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7-8 ਮੱਝਾਂ ਤੁਹਾਨੂੰ ਦਿਖਾਵਾਂਗੇ, ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਲਗਭਗ 10 ਦੇ ਲਾਗੇ ਬੰਨੇ ਪਸ਼ੂ ਤੁਹਾਨੂੰ ਵਿਖਾਉਣੇ ਆ। ਤੇ ਅੱਜ ਸਾਰੀਆਂ ਸੂਈਆਂ ਹੀ ਆ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਇੱਕੋ ਬਸ ਤੁਹਾਨੂੰ ਗੱਭਣ ਵਿਖਾਉਣੀ ਆ, ਉਹ ਆਪਣੀ ਪਾਸ ਕਰਕੇ ਖੜੋ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9056827752।
ਠੀਕ ਹੈ ਜੀ। ਤੇ ਅੱਜ ਫੇਰ ਕਾਫੀ ਗਿਣਤੀ ਜੀ ਹੈ ਮੱਝਾਂ ਫਿਰ।
ਕਾਫੀ ਕਹਿੰਦੇ ਆ ਵੀਰ ਜੀ, 62,000 ਤੋਂ ਸੱਜਰ ਸੂਈ ਪਹਿਲਣ ਝੋਟੀ ਸ਼ੁਰੂ ਕਰਨੀ ਆ ਤੇ 20,000 ਤੋਂ ਗਾਂ ਦੇਣੀ ਆ।
ਠੀਕ ਹੈ।
ਆ ਮੀਣੀ ਝੋਟੀ ਵੀ ਹੈਗੀ ਆ, ਸਾਰੇ ਤਰ੍ਹਾਂ ਦਾ ਮਾਲ ਹੈਗਾ, ਨੀਲੀ ਦੀਆਂ ਵੀ ਹੈਗੀਆਂ, ਮੋਹਰਾ ਦੀ, ਸਾਰੇ ਤਰ੍ਹਾਂ ਦਾ ਮਾਲ ਆ।
ਅੱਜ 20,000 ਤੋਂ ਗਾਂ। ਅੱਜ ਭਾਅ ਸਾਰੇ ਦਰਮਿਆਨੇ ਜਿਹੇ ਹੀ ਆ ਗਏ।
ਸਾਰੇ ਮਈਆਂ ਵੀ ਇਹੋ ਜਿਹੀ ਦੇ ਦੇਣੀਆਂ ਵੀ ਬਹੁਤ ਬਹੁਤ ਟੌਪ ਦੀਆਂ, ਇਹਨਾਂ ਦੀਆਂ ਤੋਕੜਾਂ ਵਿਕਣ ਵਾਲੀਆਂ ਸੱਜਰਾਂ ਦੇ ਭਾਅ ਦੇਣੀਆਂ ਅੱਜ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਗੱਬਣ ਝੋਟੀ ਤੇ ਕਰ ਦਈਏ।
ਤੇ ਬਾਕੀ ਵੀਰ ਜੀ ਮੁੱਲ ਪਾਉਣੇ ਆ ਜੋ ਲੈਣੇ ਹੀ ਆ, ਘੱਟ ਮੁੱਲ ਵਾਲਾ ਕੋਈ ਵੀਰ ਗੁੱਸਾ ਨਾ ਕਰੇ, ਜੋ ਲੈ ਲੈਣੇ ਛੋਟਾ ਕਰਨੀ ਆਪਣੀ ਮਰਜ਼ੀ ਨਾਲ।
ਅੱਛਾ, ਠੀਕ ਹੈ ਜੀ।
ਪਤਾ ਡੰਗਰ ਜ਼ਿਆਦਾ ਹੁੰਦੇ, ਮੁੜ ਕੇ ਸੌਦੇ ਕਰਦੇ ਵਿੱਚ ਫੋਨ ਆਉਂਦੇ ਰਹਿੰਦੇ ਆ, ਕਈ ਵੀਰ ਭਰਾ ਪਰੇਸ਼ਾਨ ਹੁੰਦੇ ਆ। ਮੁੱਲ ਹੀ ਉਹ ਲੈ ਮੰਗਣਾ ਜੋ ਲੈ ਹੀ ਲੈਣਾ ਆ।
ਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਜੇ ਕਿ ਜਾਂ ਕੋਈ ਵੀਰ ਆਪਣੀ ਗੱਡੀ ਲੈ ਆਵੇ ਤੇ ਜਾਂ ਖਾਤੇ 'ਚ ਪੈਸੇ ਪਾ ਦੇ, ਹਨਾ?
ਹਾਂ, ਆਪਣੀ ਲੈ ਆਵੇ। ਆਹ ਹੁਣ ਉਹ ਮਈਆਂ ਦੋ ਵੇਚੀਆਂ ਤੁਹਾਡੇ ਆਉਣ ਤੋਂ ਪਹਿਲਾਂ ਹੀ, 10,000 ਉਹਨਾਂ ਸਾਈ ਪਾਤੀ ਆ।
ਹਾਂਜੀ ਹਾਂਜੀ
ਤੁਹਾਨੂੰ ਵੀ ਪਤਾ ਬੰਦਾ ਸੱਜਣ ਆ, ਵਪਾਰੀ ਜਿਹਨੇ ਲਈਆਂ ਆ।
ਹਾਂਜੀ ਹਾਂਜੀ
ਸਵੇਰੇ ਉਹਨੇ ਪੈਸੇ ਪਾ ਦੇਣੇ, ਸੌਦੇ ਮਈਆਂ ਲੱਦ ਕੇ ਘੱਲਣੀਆਂ, ਜਾਣੀਆਂ ਮਲੇਰਕੋਟਲੇ ਆ।
ਹਾਂਜੀ। ਹੁਣ ਕਈ ਵੀਰ ਸਾਨੂੰ ਵੀ ਫੋਨ ਕਰੋਗੇ ਵੀ ਅਸੀਂ 1000 ਰੁਪਈਆ ਪਾਤਾ, ਸਾਨੂੰ ਮੱਝ ਨਹੀਂ ਘੱਲਣ ਦੇ, ਜਾਂ ਇਹ ਨਹੀਂ ਕਿ ਤੁਹਾਡੇ ਕੋਲ ਜਾਂ ਹੋਰ ਵੀ ਕਿਸੇ ਵਪਾਰੀ ਵੀਰ ਨੂੰ ਕਈ ਵਾਰੀ ਕਹੋਗੇ ਵੀ ਅਸੀਂ ਕੋਈ ਵੀ ਨਹੀਂ ਘੱਲਦਾ ਜੇ ਇੱਦਾਂ।
ਹਾਂਜੀ, 1000 ਤੇ ਵੀਰ ਜੀ ਜੇ ਉਹਨਾਂ ਨੂੰ ਵਿਸ਼ਵਾਸ ਨਹੀਂ ਆ ਪੈਸੇ ਦੇ, ਤੇ ਮਹੀਂ ਜਾਊਗੀ ਤੇ ਮਹੀਂ ਕਿੱਦਾਂ ਕੋਈ ਪੈਸੇ ਤੋਂ ਬਗੈਰ ਘੱਲ ਦੂਗਾ? ਜੇ ਉਹ ਪੈਸੇ ਪਾਉਣ ਤੋਂ ਡਰਦੇ ਤੇ ਮਹੀਂ ਘਲਾਉਣ ਵਾਲਾ ਨਹੀਂ ਡਰਦਾ।
ਹਾਂਜੀ ਹਾਂਜੀ।
ਇੱਥੇ ਆਉਣ, ਆਪਣੀ ਤਸੱਲੀ ਕਰਕੇ ਖੜਨ, ਤਸੱਲੀ ਕਰਕੇ ਖੜਨ।
ਇੱਥੇ ਸਗੋਂ ਤਸੱਲੀ ਕਰਕੇ ਖੜੋ, ਸਭ ਤੋਂ ਵਧੀਆ ਆ ਵੀ ਇੱਥੇ ਆਓ।
ਸਾਰਾ ਮਾਲ ਸੂਇਆ ਇੱਕੋ ਹੀ ਗੱਭਣ ਆ ਮਹੀਂ, ਜਿਹੜਾ ਆਨਲਾਈਨ ਮੰਗਾਊਗਾ ਗਰੰਟੀ, ਜਿਹੜਾ ਆਣ ਕੇ ਧਾਰਾ ਮਾਰ ਕੇ ਲੈ ਕੇ ਉਹਦੀ ਕੋਈ ਗਰੰਟੀ ਨਹੀਂ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਸਭ ਤੋਂ ਵਧੀਆ ਇਹ ਆ ਵੀ ਇੱਥੇ ਆਓ, ਆਪਣੀਆਂ ਤਸੱਲੀ ਕਰਕੇ ਤੇ ਇੱਥੇ ਆਪਣੀ ਪੇਮੈਂਟ ਕਰਕੇ ਫੇਰ ਖੜੋ, ਨਾ ਖਾਤੇ 'ਚ ਪਾਓ ਤੇ ਨਾ ਪਵਾਓ।
ਆਪਣੀ ਤਸੱਲੀ ਕਰਕੇ ਖੜੋ, ਸਾਈ ਪਾਓ, ਆਓ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਸਾਈ ਪਾਓ ਬਸ।
ਵੇਖੋ,
ਠੀਕ ਹੈ ਜੀ।
ਇਹ ਦੂਜੇ ਸੂਏ ਵੀਰ ਜੀ ਝੋਟੀ ਆ, ਦੇਣ ਲੈ ਜੂਗੀ 5-4, ਬਹੁਤ ਚੰਗੀ ਝੋਟੀ ਆ।
ਠੀਕ ਹੈ ਜੀ। ਚੰਗੀ ਜੰਮੀ ਪਲੀ ਆ, ਰਾਜੀ ਆ ਉਤਰਾ ਪੂਰੀ।
ਇਹ ਪੱਠੇ ਪੁੱਠੇ ਅੱਜ ਹਾਂ ਲੱਗੀ, ਪਰਾਈ ਬੜਾ ਦਿਹਾੜੀ ਗਈ।
ਆਹ ਦੇਖ ਸਕਦੇ ਜੀ,
ਦੇਖੋ ਸਿੰਗੀ ਸੰਗੀ ਝੋਟੀ ਦਾ,
ਚੰਗੀ ਸੋਹਣੀ ਝੋਟੀ ਆ ਜਿਹੜੀ, ਹਲੇ ਤਿਆਰ ਹੋਣੀ ਆ ਇਹ।
ਖਾਣ ਖੂਣ ਵੇਖੋ ਕਿੱਡਾ
ਲੈ ਜਾ ਸਿੱਧੀ ਲੈ ਜਾ ਵੀਰ ਜੀ, ਲੈ ਆਓ।
ਬਾਕੀ ਇਹ ਵੀ ਝੋਟੀ ਫੱਬਦੀ ਆ, ਥਣ ਵੀ ਚੰਗੇ ਗੈਪ ਤੇ ਲੱਗਾ ਦੂਰ ਦੂਰ, ਤੇ ਹੱਲੇ ਤਿਆਰ ਹੋਣੀ ਆ ਥੱਲੇ ਚੰਗੀ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਝੋਟੀ ਦੇ ਵੀਰ ਜੀ ਆਂਦੀ ਮੈਨੂੰ 90 ਤੋਂ ਬਾਹਰ ਵੇਚੋ, 85,000 ਦੀ ਝੋਟੀ ਦੇ ਦਈਏ।
ਹਾਂਜੀ, 85,000 ਦੀ।
ਹਾਂਜੀ,
82,000 ਦੀ ਦੇ ਦਿਓ।
81,000 ਦੀ ਵੀਰ ਜੀ ਝੋਟੀ ਦੇਣੀ ਆ।
ਅੱਛਾ, 81,000 ਦੀ।
81,000 ਵਾਲਾ ਆਪਣਾ ਫੋਨ ਹੈ, 81 ਦੀ ਦੇਣੀ ਹੈ। ਝੋਟੀ ਦੁੱਧ ਦਊਗੀ 13-14 ਕਿਲੋ।
ਠੀਕ ਹੈ ਜੀ।
ਬਹੁਤ ਚੰਗੀ ਝੋਟੀ, ਥਣਾਂ ਦੀ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ।
13-14 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ।
ਪਹਿਲਾਂ ਨੇ 12 ਕਿਲੋ ਝੋਟੀ ਦੁੱਧ ਦਿੱਤਾ, ਕੋਈ ਮੁੱਲ ਨਹੀਂ, ਤੋਕੜ ਸਾਂਭੀ ਆ, ਤੋਕੜ ਗੱਭਣ ਲਿਆ ਕੇ ਘਰ ਤਿਆਰ ਕੀਤੀ ਹੈ ਝੋਟੀ। ਬਹੁਤ ਚੰਗੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਵੇਖੋ ਇੱਧਰ ਵੇਖੋ,
ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ, ਚਿਹਰੇ ਦੀ ਬੜੀ ਖੂਬਸੂਰਤ ਹੈ।
ਠੰਡੀ ਧੀਰੀ ਝੋਟੀ ਆ। ਤੇ ਬਾਕੀ 8 ਮਹੀਨੇ ਤੱਕ ਵੀਰ ਜੀ ਨੇ ਗੱਭਣ ਨੇ ਦੁੱਧ ਦਿੱਤਾ ਆ।
ਅੱਛਾ,
4 ਕਿਲੋ ਦੁੱਧ ਬੜਾ ਔਖਾ ਸੁਕਾ ਆਇਆ ਜਿਸ ਲਈ।
ਤੇ ਹੁਣ ਆ ਜਿਹੜੀ ਜੇ,
ਇਹ ਵੀ ਪਹਿਲਾਂ ਝੋਟੀ ਸੂਈ ਜੇ,
ਠੀਕ, ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਚੌਥਾ ਦਿਨ ਉਹ ਨੀਲੀ ਰਾਵੀ ਦਾ ਕੱਟਾ ਜਿਹਦੇ ਮਗਰ ਵੇਖ ਲਓ, ਤਾਜੀ ਸੂਈ ਆ।
ਬੱਚਾ ਹੁਣੇ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਤਾਜ਼ੀ ਸੂਈ ਆ।
ਇਹਦਾ ਥਣ ਥੁਣ ਵੇਖੋ ਕੀ ਚੀਜ਼ ਲੱਗੀ ਆ।
ਤੇ ਆ ਥਾਣੇ ਦੇ
ਤੇ ਚਵਾਈ ਕਿਤੇ ਇਦਾਂ ਦੀ ਹੋਊਗੀ, ਹਰ ਇੱਕ ਮੇਰੀ ਮਹੀਂ ਦੀ ਇੱਕ ਦੂਜੀ ਤੋਂ ਤਾਂਹ ਤੋਂ ਤਾਂਹ ਹੋਊਗੀ।
ਖੋਲੋ ਫਿਰ ਤੋਰੀਏ।
ਚਵਾਈ ਦੀ ਨਾ ਮੇਰੀ ਕੋਈ ਮਹੀਂ ਫੇਲ ਹੋਊਗੀ। ਦੋ ਬੋਲਾ ਵੀਰ ਜੀ ਦੇ ਕੋਲ ਝੂਠ ਮਾਰ ਦਿੰਦਾ ਆ।
ਠੀਕ ਆ,
ਇਹਦਾ
ਅੱਜ ਲੈ ਆ ਵੀਰ ਜੀ।
ਇਹ ਆਈ ਆ ਹੁਣ 6 ਦੰਦ ਦੀ ਝੋਟੀ,
ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਆ।
9 ਲੀਟਰ ਤੋਂ ਬਾਹਰ ਬੋਲਾ ਹੀ ਹੋਊਗਾ। ਇਹ ਦੱਸਾਂ ਕਿ ਭਾਵੇਂ 10 ਦਾ 11 ਕਿਲੋ ਹੋਵੇ, 9 ਲੀਟਰ ਨੂੰ ਲੀਟਰ ਮਰਵਾ ਕੇ ਦੇਣਾ ਆ
9 ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਹੈ ਇਹਦੇ ਕੋਲ।
ਬੋਲਾ ਹੀ। ਬੱਚੇ ਨਾਲ ਸਹਿਮਤ ਹੋਊਗੀ, ਜਿੱਦਾਂ ਮਰਜ਼ੀ ਚੋਵੇ ਕੋਈ। ਆਹ ਬੱਚਾ ਜੇ ਇੱਧਰ ਵੇਖੋ, ਇੱਦਾਂ ਮੈਂ ਬੈਠੇ ਰਹੋ।
ਆ ਜਿਹੜਾ ਕੱਟਾ ਇਹਦੇ ਕੋਲ ਆ ਦੇ ਸਕਦੇ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾ, ਕੋਈ ਗੱਲ ਹੀ ਨਹੀਂ।
ਦੇਖੋ ਧਾਰ,
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਆਹ ਵੇਖੋ, ਉਸੇ ਧਾਰ ਨਹੀਂ ਲਈ।
ਠੀਕ ਹੈ,
ਵੇਖੋ ਧਾਰ ਬਹੁਤ ਸਾਫ਼ ਆ,
ਠੀਕ ਹੈ। ਇਸ ਤਰ੍ਹਾਂ ਰੱਸੀ ਛੱਡ ਦੋ ਭਾਵੇਂ ਉੱਤੇ।
ਵੇਖੋ ਬਹੁਤ ਸਾਫ਼ ਆ ਤੇ
ਠੀਕ ਹੈ ਜੀ। ਡੋਕੇ ਜਿਹੀ ਆ ਜੇ ਆ ਵੀ ਪਸਮੀ ਨਹੀਂ ਆ, ਉਹ ਤਾਂ ਧਾਰਾਂ ਜਿੰਨੇ ਕੁ ਡੋਕੇ ਹੈਗੇ ਸੀ ਨਿਕਲ ਗਏ ਆ।
ਬਹੁਤ ਸਾਫ਼ ਆ। ਥੋੜਾ ਪਸਮੀ ਪੈਣੀ, ਪਸਮੀ ਪੈਣੀ ਆ ਹੀ ਗਈ ਇਹਦੇ।
ਚਲੋ ਲੈ ਜਾਓ।
ਨਾ ਵੇਖੋ,
ਆਹ ਦੇ ਸਕਦੇ ਜੀ,
ਉਹ ਵੇਖੋ ਬੱਚਾ ਵੀ ਚੁੰਗਣ ਡਿਆ ਜੋ।
ਬੱਚਾ ਵੀ ਉਧਰੋਂ ਲੱਗ ਗਿਆ ਥੱਲੇ। ਚਲੋ ਲੈ ਜਾਓ ਵੀਰ ਜੀ।
ਵੇਖੋ ਦੇਖੋ ਚਵਾਈ ਕਿਤੇ ਝੋਟੀ ਦੀ। ਵੇਖੋ ਹੁਣ ਝੋਟੀ ਪਸਮੀ ਹੈ, ਇੱਧਰ ਵੇਖਿਓ, ਵੇਖੋ ਚਵਾਈ ਕਿਤੇ।
ਠੀਕ ਹੈ ਜੀ, ਲੈ ਜਾਓ ਬੰਦ। ਬਾਕੀ ਇਸ ਤਰ੍ਹਾਂ ਭਾਵੇਂ ਖੁੱਲੀ ਚਲੋ, ਕੋਈ ਗੱਲ ਹੀ ਨਹੀਂ।
ਆਹ ਹੁਣ ਲੇਵਾ ਲਾ, ਵੇਖੋ ਪਸਮਾ ਮਾਰ ਕੇ ਥਾਂ ਲਿਆ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਤੇ 80,000 ਦੀ ਝੋਟੀ ਦਾ।
ਅੱਛਾ,
ਇੱਧਰ ਵੇਖੋ, ਚੀਜ਼ਾਂ ਕੀ ਝੋਟੀਆਂ ਲੱਗੀਆਂ।
ਤੇ ਕਿੰਨੇ ਦੀ ਜੈਸ ਨੋ ਕਰਨੀ ਹੈ?
ਅਗਲੇ ਬੰਨੇ ਵਿਖਾਓ ਥਣ।
ਉਹ ਤਰ੍ਹਾਂ ਦੁੱਧ ਕਿੰਨਾ ਕੁ ਕਰੀ ਜਾਊਗੀ?
ਉਹ 12 ਕਿਲੋ ਝੋਟੀ ਦੇ ਦੂਗੀ।
ਅੱਛਾ, ਤੇ ਕਿੰਨੇ ਦੀ ਜੈਸ ਨੋ ਕਰਨੀ ਜੀ?
ਹਾਂਜੀ, 75,000 ਦੀ ਝੋਟੀ ਦੇ ਦਈਏ, 75,000 ਦੀ।
75,000 ਦੀ। ਤੇ ਆ ਵੀ ਝੋਟੀ ਪਹਿਲਾਂ ਸਵਾਈ ਜਾਪਦੀ ਜੇ?
ਪਹਿਲਾਂ ਜੇ ਵੀ ਦੰਦਾਂ ਦੇ ਚਾਰ ਦੰਦ ਜੇ,
ਲਿਆ ਤੋਰੋ ਫਿਰ ਇਹਨਾਂ ਨੂੰ।
ਮਗਰ ਇਹਦੇ ਕੱਟੀ ਏ।
ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ, ਵੇਖੋ ਸਿੰਗੀ ਸੰਗੀ ਝੋਟੀ ਲੱਗੀ।
ਤੇ ਇਹਨਾਂ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੇ?
ਇਹਨੂੰ ਸੂਈ ਨੂੰ 8-10 ਦਿਨ ਹੋ ਗਏ ਜੀ।
ਠੀਕ ਹੈ ਜੀ,
ਇਹ ਵੀ ਠੰਡੀ ਧੀਰੀ ਬੱਚੇ ਨਾਲ ਦੇਊਗੀ।
ਲੈ ਜਾਓ ਵੀਰ ਜੀ। ਬਾਕੀ ਪਹਿਲਾਂ ਦੇ ਹਿਸਾਬ ਨਾਲ ਤਰ੍ਹਾਂ ਚਲੋ ਕੱਦ ਕਾਠ ਇਹਦਾ ਵੀ।
ਹਾਂਜੀ, ਠੰਡੀ ਬੜੀ, ਇੱਧਰ ਵੇਖੋ ਏਦਾਂ ਹੀ।
ਬਾਕੀ ਪਹਿਲਾਂ ਦੇ ਹਿਸਾਬ ਨਾਲ ਥਣ ਇਹਦੇ ਕੋਲ ਚੰਗਾ ਲੱਗਾ ਆ। ਆਹ ਦੇਖ ਸਕਦੇ ਜੀ, ਮਗਰ ਇਹਦੇ ਕੱਟੀ ਆ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ।
ਹਾਂਜੀ, ਠੰਡੀ ਠੰਡੀ ਬੜੀ ਏ। ਭੈਣ
ਤੇ ਕਿੰਨਾ ਫਿਰ ਰੱਖ ਇਸ ਤਰ੍ਹਾਂ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ 8 ਕਿਲੋ 7 ਕਿਲੋ ਦੀ ਵੀਰ ਜੀ ਗਰੰਟੀ ਹੋਊਗੀ।
ਤੇ ਕਿੰਨਾ ਕੁ ਕਰੀ ਜਾਊਗੀ?
ਇਹ ਹੁਣੇ ਝੋਟੀ ਆਈ ਹੈ, ਝੋਟੀ ਦੁੱਧ 10 ਕਿਲੋ ਦੇ ਜੂਗੀ।
ਹਾਂ ਹਾਂਜੀ,
ਦੁੱਧ 10 ਕਿਲੋ ਦੇਈ ਜਾਊਗੀ ਝੋਟੀ।
ਤੇ ਕਿੰਨੇ ਦੇ ਵੀਰ ਜੀ ਫਿਰ ਜੈਸ ਨੋ ਕਰਨੀ ਆਪਾਂ?
ਦੁੱਧ ਵੀਰ ਜੀ 10 ਕਿਲੋ ਝੋਟੀ ਕਰ ਜਾਊਗੀ।
ਹਾਂਜੀ,
ਝੋਟੀ ਦੇ ਦਈਏ ਪੂਰੇ 70,000 ਦੀ,
65,000 ਦੀ ਦੇ ਦਈਏ।
62,000 ਦੀ ਝੋਟੀ ਦੇਣੀ ਹੈ।
ਅੱਛਾ, 62,000 ਦੀ।
ਝੋਟੀ ਦੇਣੀ ਇਹੋ ਝੋਟੀ ਸਿੰਗੀ ਸੁੰਗੀ ਕਿੱਦਾਂ ਦੀ ਲੱਗੀ ਹੈ, ਚਾਰ ਦੰਦ ਆ।
ਪਹਿਲਾ ਸੂਆ ਝੋਟੀ ਜਿਹੜੀ ਦੇ ਦੇਣੀ 62,000 ਦੀ।
ਇੱਧਰ ਵੇਖੋ ਝੋਟਾ ਦੇ ਮਗਰ ਵੀ ਕੱਟੀ, ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ।
ਮਗਰ ਇਹਦੇ ਕੱਟੀ ਆ। ਠੀਕ ਹੈ ਜੀ, ਛੋਟੇ ਸਿੰਗ ਦੀ ਆ। ਬਾਕੀ ਕੋਈ ਫੋਨ ਲਾਊਗਾ ਤੇ ਮਾਣ ਤਾਨ ਮੌਕੇ ਤੇ ਹੋਰ ਹੋ ਜਾਊਗਾ। ਤੇ
ਆ ਵੀ ਸੂਈ ਏ, ਇਹਦੇ ਮਗਰ ਵੀ ਕੱਟੀ ਏ।
ਇਹ ਵੀ ਇਹਦੇ ਮਗਰ ਵੀ ਕੱਟੀ ਆ।
ਇਹ ਪਰਸੋਂ ਦੀ ਸੂਈ ਵੀਰ ਜੀ, ਨਾੜੂ ਤੋਂ ਬੱਚਾ ਜਿਹਦਾ।
ਠੀਕ ਹੈ ਜੀ।
ਇਹਦੇ ਕੋਲ ਬੋਲਾ ਹੀ ਹੋਊਗਾ 9 ਲੀਟਰ ਦਾ
ਅੱਛਾ, 9-10 ਲੀਟਰ ਬੋਲਾ ਹੀ ਆ।
ਬੋਲਾ। ਚੁਆਈ ਇੱਕ ਨੰਬਰ ਹੋ ਗਈ ਜੀ।
ਤੇ ਇਹ ਦੁੱਧ ਕਿੰਨਾ ਕੁ ਭਰੀ ਜੇ?
ਦੂਜਾ ਸੂਆ ਜੀ ਝੋਟੀ ਦਾ, ਦੁੱਧ ਵੀ 12 ਕਿਲੋ ਦਊਗੀ ਝੋਟੀ।
11-12 ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਵੀ ਭਰੀ ਜਾਊਗੀ। ਹੁਣ ਦੁੱਧ ਜਿਹੜਾ ਇਹਦੇ ਕੋਲ
ਅਰੇ ਹੁਣੇ ਆਈ ਹੈ ਵੀ, ਸਾਰਾ ਮਾਲ ਅੱਜ ਆਇਆ।
9 ਲੀਟਰ ਆ, ਵਿੱਚੋਂ ਕੁਛ ਮਾਲ ਜਿਹੜਾ ਅੱਜ ਹੀ ਆਇਆ ਵਾ।
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਹਾਂ, ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ 80,000 ਜੀ।
ਅੱਛਾ,
ਹਾਂਜੀ, 2000 ਦੀ 80 ਉਹ।
ਪੰਜ ਹੀ ਛੱਡ ਦਿਓ 80 ਚ, 75,000 ਦੀ, ਹਨਾ?
ਇਹ ਵੀ 75 ਦੀ ਝੋਟੀ ਦੇ ਦਾਂਗੇ, ਝੋਟੀ ਬੜੀ ਚੰਗੀ ਜਿਹੜਾ ਲੈ ਲੂ ਯਾਦ ਕਰੂਗਾ ਕਦੇ।
ਠੀਕ ਠੀਕ ਹੈ ਜੀ।
ਇਹਨਾਂ ਨੇ ਸੂਆ ਚੋਗੇ ਸਾਰਾ ਸਾਲ ਚੋਗੇ, ਇਹਨਾਂ ਦੀ ਵਿਕ ਜਾਣੀਆਂ ਗਰਮੀਆਂ ਸਾਰੀਆਂ ਚੋਗੇ।
ਤੇ ਹੁਣ ਆ ਜਿਹੜੀ ਨੀਲੀ ਦੀ ਮੱਝ ਹੈਗੀ, ਇਹਦੇ ਮਗਰ ਵੀ ਕੱਟੀ ਆ।
ਇਹ ਵੀ ਸੂਈ ਜੇ, ਇਹਦੇ ਮਗਰ ਕੱਟੀ ਜੇ।
ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ 10 ਕਿਲੋ ਦੁੱਧ ਹੋਊਗਾ, ਪੰਜਵਾਂ ਦਿਨ ਸੂਈ ਨੂੰ, ਨਾੜੂ ਤੇ ਬੱਚਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਆ ਸਾਰੇ ਇਕੱਠੇ ਹੀ, ਤਾਜ਼ੇ ਬੱਚੇ ਬਸ।
ਸਾਰੇ ਤਾਜ਼ੇ ਬੱਚੇ, ਇੱਕੋ ਮਹੀਂ ਦਾ ਮਹੀਨੇ ਦਾ 15-16 ਦਿਨਾਂ ਦਾ 20 ਦਾ ਬੱਚਾ ਆ, ਬਾਕੀ ਸਾਰੇ ਨਾੜੂ ਦੇ ਬੱਚੇ ਆ।
ਬਾਅਦ ਦੇਖ ਸਕਦੇ ਕੋਲੇ ਬੱਚੇ ਆ। ਇਹਦੇ ਕੋਲ ਵੀ 10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ।
ਦੇਖੋ ਥੱਲੇ ਨੂੰ ਸਫਾਈਆਂ ਮਹੀਂ ਦੀਆਂ।
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਭਰੂਗੀਆਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਦੂਰ ਦੂਰ ਲੱਗਾ ਜੇ। ਤੇ ਆਹ ਹਵਾਨਾ ਇਹਦਾ ਮਗਰੋਂ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ, ਤੇ ਥਣ ਵੀ ਦੇਖ ਸਕਦੇ ਜੇ, ਕਾਫੀ ਪਿਆਰਾ ਥਣ ਜਿਹੜਾ ਇਹਦੇ ਕੋਲ ਲੱਗਾ। ਤੇ ਇਹ ਵੀਰ ਜੀ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਇਹਦਾ ਮੁੱਲ ਤਾਂ 85,000 ਦੇ 80,000 ਦੀ ਦੇ ਦਈਏ।
75 ਦੀ ਜਾਣ ਦੇ ਵੀ,
ਨਹੀਂ ਘਾਟਾ ਚੱਲ ਦੇ ਦਾਂਗੇ ਯਾਰ।
ਜਾਣ ਦਾ 75 ਦੀ ਕੁਛ ਨਹੀਂ ਹੁੰਦਾ।
ਮਹੀਂ ਬੜੀ ਚੰਗੀ, ਜਿਹੜਾ ਲੈ ਲੂ ਯਾਦ ਕਰੂਗਾ, ਮਹੀਂ ਦੁੱਧ 13 ਕਿਲੋ ਦੇਊਗੀ।
ਅਜੇ 75 75 ਵਾਲੇ ਚੱਲੂਗਾ ਕੰਮ। ਤੇ ਹੁਣ ਆ ਵੀ ਝੋਟੀ ਚੰਗੀ
ਆ ਵੀ ਤਾਜੀ ਸੂਈ ਮਗਰ ਕੱਟੀ ਜਿਹਦੇ, ਵੇਖੋ ਕੱਟੀ ਕਿਹੜੇ ਟਾਪ ਦੀ ਇਹਦੇ ਮਗਰ। ਤੇ ਚਵਾਈ ਕਿਤੇ ਕੱਲ ਨੂੰ ਗੱਲਾਂ ਬਹੁਤ ਸਾਫ਼ ਚਵਾਈਆਂ ਕਰੇ,
ਕੱਟੀ ਤੁਹਾਨੂੰ ਹੁਣੇ ਦਿਖਾਉਂਦੇ ਆ। ਆਹ ਦੇਖ ਸਕਦੇ ਪੂਰੀ ਜੰਮੀ ਪਲੀ ਝੋਟੀ ਜਿਹੜੀ ਹੈ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ।
ਬਹੁਤ ਚੰਗੀ ਝੋਟੀ ਹੈ।
ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਇਹ ਆ ਵੀ ਰਾਜੀ ਆ ਪੂਰੀ ਜਿਹੜੀ।
ਚਵਾਈ ਇੱਕ ਨੰਬਰ ਹੋਊਗੀ, ਮਗਰ ਕੱਟੀ ਜੇ।
ਆਹ ਦੇਖ ਸਕਦੇ ਜਿਹੜਾ ਹਵਾਨਾ ਇਹਦਾ ਲਾਗੇ ਤੋਂ, ਤੇ ਇੱਕ ਵਾਰੀ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਆ ਛੇੜੇ ਇੱਕ ਵਾਰੀ ਹਵਾਨਾ ਵਧੀਆ ਤਾਂ ਚੰਗੀ ਤਰ੍ਹਾਂ ਦਿਖਾ ਦਈਏ।
ਮਰਲਾ ਪਾਣੀ ਛੱਡ।
ਆਹ ਦੇਖ ਸਕਦੇ ਜੀ। ਤੇ ਵੀਰ ਜੀ, ਉਸ ਤਰ੍ਹਾਂ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ 12 ਕਿਲੋ ਦਊਗੀ, 8 ਕਿਲੋ ਕਿਲੋ ਬੋਲਾ ਹੀ ਹੋਊਗਾ ਥੱਲੇ ਦੇ, ਤੀਜਾ ਦਿਨ ਸੂਈ ਨੂੰ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 80 ਏ, ਇਹ ਵੀ 75,000 ਦੀ ਦੇਣੀ ਹੈ ਝੋਟੀ।
ਇਹ ਵੀ ਜਾਣ ਦਾ 75,000 ਜੀ।
ਵੇਖੋ ਝੋਟੀ ਪਲੀ ਗੱਡੀ ਆ।
ਅੱਜ 75 75 ਵਾਲਾ ਹੀ ਕੰਮ ਚੱਲੂਗਾ। ਆ ਤਿੰਨੇ 75 ਦੀਆਂ, ਜਿਹੜੇ ਕੋ ਮਰਜ਼ੀ ਲੈ ਜੇ।
ਆ ਮੀਣੀ ਸੂਈ ਜੇ, ਆ ਸਿੰਘ ਵੀ ਹਲਦਾ ਜੇ।
ਆਹ ਦੇਖ ਸਕਦੇ ਜੀ, ਸਿੰਗ ਇਹਦਾ ਹਿਲਦਾ ਜੀ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ।
ਮਗਰ ਕੱਟਾ ਜੇ, 15 15 20 ਦਿਨਾਂ ਦੀ ਸੂਈ ਜੇ।
ਤੇ ਇਹਦੇ ਕੋਲ ਦੁੱਧ ਆ?
ਦੁੱਧ ਵੀਰ ਜੀ 10 ਕਿਲੋ ਹੋਊਗਾ, 9 ਕਿਲੋ ਦੀ ਗਰੰਟੀ ਹੈ ਜੀ। ਚਵਾਈ ਇੱਕ ਨੰਬਰ ਹੋਊਗੀ।
ਆ ਜੀ, ਲੈ ਆਓ ਜੀ। ਨੀਲੀ ਮੀਣੀ ਆ, ਨੀਲੀ ਰਾਵੀ ਮੀਣੀ। 9-10 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਕੱਦ ਵੇਖੋ ਝੋਟੀ ਦਾ,
ਬਾਕੀ ਕੱਦ ਕਾਠ ਜਿਹੜਾ ਵਾ ਬੜਾ ਚੰਗਾ ਵਾ।
ਪਹਿਲਾਂ ਝੋਟੀ ਆ ਜੀ।
ਪਹਿਲਾ ਹੀ ਸੂਆ ਸੂਈ ਆ। ਆਹ ਦੇਖ ਸਕਦੇ। ਬਾਕੀ ਫੱਬਦੀ ਆ ਪੂਰੀ, ਘਰ ਰੱਖਣ ਨੂੰ ਚੰਗੀ ਆ। ਤੇ ਇਹਦਾ ਵੀਰ ਜੀ ਕਿੰਨਾ ਫਿਰ ਰੱਖੀਏ ਮੁੱਲ?
ਮੁੱਲ ਇਹਦਾ 75,000।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, 73,000 ਦੀ। ਥਾਂ ਤੋਂ ਇਧਰੋਂ ਖਾਓ, ਕਿੱਡਾ ਵਿਰਲਾ ਲੱਗਾ ਆ।
ਤੇ 73,000 ਦੀ ਦੇ ਦੇਣੀ ਜੀ।
ਹੋਰ ਛੋੜ ਛਾੜ ਕਰ ਦਾਂਗੇ ਪੂਰੇ 70,000 ਦੀ ਵੀਰ ਜੀ।
ਆਹ ਦੇਖ ਸਕਦੇ ਥਾਣੇ। ਅੱਛਾ, ਪੂਰੇ 70,000 ਦੀ।
70,000 ਚ 100 ਰੁਪਏ ਛੋੜੀ ਹੋਣੀ ਜੀ। ਝੋਟੀ ਵੇਖੋ ਕਿੱਡੀ ਆ।
ਠੀਕ ਹੈ ਜੀ। ਤੇ ਇੱਕ ਵਾਰੀ ਬੱਚੇ ਇਹਨਾਂ ਦੇ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ, ਤਾਜ਼ੇ ਬੱਚੇ ਬਿਲਕੁਲ ਸਾਰੇ। ਆਹ ਜਿਹੜੀ ਮੀਣੀ ਮੱਝ ਦਾ ਕੱਟਾ ਜਿਹੜੀ ਹੁਣੇ ਤੁਹਾਨੂੰ ਦਿਖਾਈ ਹੈ, ਤੇ ਬਾਕੀਆਂ ਦੇ ਬੱਚੇ ਆ।
ਰਾਜੀ ਹੋ ਗਿਆ ਜੀ।
ਆਹ ਦੇਖ ਸਕਦੇ, ਤਾਜ਼ੇ ਕੋਲੇ ਬੱਚੇ ਆ, ਦੋ ਬੱਚੇ ਉਹ ਬੱਚੇ ਆ। ਆਹ 62,000 ਵਾਲੀ ਮੱਝ ਦੀ ਕੱਟੀ ਆ। ਆ ਜਾਓ। ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਵੀਰ ਜੀ ਦਾ ਬੱਚਾ ਮਰ ਗਿਆ ਜੇ, ਕੋਈ ਵੀਡੀਓ ਕੱਢ ਕੇ ਵੇਲੇ, 15 20 ਦਿਨਾਂ ਦੀ ਸੂਈ ਜੇ।
ਅੱਛਾ,
ਦੁੱਧ 8 ਕਿਲੋ ਜੇ ਥੱਲੇ। ਇਦਾਂ ਹੀ ਮਿਲੂਗੀ ਠੰਡੀ ਧੀਰੀ, ਕੋਈ ਪਹਾੜਾ ਨਹੀਂ, ਕੋਈ ਰੱਸੀ ਨਹੀਂ। ਏਦਾਂ ਖਿਲਾਰ ਕੇ ਥੱਲੇ ਬਹਿ ਜਾਓ ਵੇਖੋ।
ਠੀਕ ਹੈ, ਇਦਾਂ ਹੀ ਠੰਡੀ ਧੀਰੀ ਆ ਜਿਹੜੀ।
ਹਾਂ, ਵੇਖੋ ਚਵਾਈ ਕਿਤੇ ਮੋਗੇ ਲੱਗੇ ਕਿਤੇ, ਵੇਖੋ
ਆ ਦੂਰ ਤੋਂ ਦੇਖ ਸਕਦੇ, ਬਿਲਕੁਲ ਮੋਟੀ ਧਾਰ ਆ ਜਿਹੜੀ।
ਵੇਖੋ, ਚਵਾਈ ਬਹੁਤ ਸਾਫ ਹੈ।
ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਲੱਗ। ਦੁੱਧ ਇਹਦੇ ਕੋਲ ਮੌਕੇ ਤੇ ਕਹਿੰਦੇ ਵੀ 8 ਲੀਟਰ ਆ। ਚਲੋ ਲੈ ਜਾਓ ਵੀਰ ਜੀ, ਤੋਰ ਦੋ ਫਿਰ। ਜਰਸੀ ਕ੍ਰੋਸ ਚ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ। ਲੈ ਆ ਵੀਰ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
25,000।
20,000।
18,000 ਦੀ ਦੇਣੀ ਹੈ।
ਅੱਛਾ, 18,000 ਦੀ।
ਹਾਂਜੀ।
ਠੀਕ ਹੈ ਜੀ। ਤੇ ਉਹ ਜਿਹੜੀ ਜੇ ਗਾਂ?
ਆ ਪਹਿਲਾਂ ਵੱਛੀ ਸੂਈ ਜੇ, ਮਗਰ ਵੱਛਾ, ਇਹ 10 ਵਾਲੇ ਸੂਈ ਜੇ। ਇੱਧਰ ਵੇਖੋ, ਇਹ ਬਰਫਾਂ ਨੂੰ ਠੰਡੀ। ਆਹ ਵੇਖੋ, ਕੋਈ ਰੱਸੀ ਨਹੀਂ ਪਾਉਣੀ।
ਇਹ ਵੀ ਠੰਡੀ ਸੀਲ ਆ।
ਇਹ ਬੜੀ ਹੋਵੇ ਵੀ ਦੰਦਾਂ 'ਚ ਮੇਰੇ ਹਿਸਾਬ ਨਾਲ।
ਤੇ ਲੈ ਆਓ ਇਹਨਾਂ ਨੂੰ। ਕੋਈ ਨਹੀਂ, ਅੱਜ ਲੈ ਆਓ ਇੱਥੇ, ਦਿਖਾ ਦਿੰਦੇ।
ਪੂਰਾ ਵੇਖ ਲੈ ਲਓ। ਮਗਰ ਵੱਛਾ ਜਿਹਦੇ, ਕੋਈ ਰੱਸੀ ਵੰਗਾ ਨਹੀਂ ਪਾਉਣਾ, ਠੰਡੀ ਧੀਰੀ, 8 ਕਿਲੋ ਦੁੱਧ ਹੋਊਗਾ।
ਇਹਦੇ ਮਗਰ ਬੱਚਾ। ਇਹਦੇ ਕੋਲ ਵੀ ਦੁੱਧ 8 ਲੀਟਰ ਜਿਹੜਾ ਕਹਿੰਦੇ ਵੀ ਹੈਗਾ ਹੈ। ਲੈ ਜਾਓ ਵੀਰ ਜੀ।
ਥਣ ਵੇਖੋ ਕਿੱਡਾ ਚੰਗਾ ਲੱਗਾ, ਕੱਡਾ ਵਿਰਲਾ ਲੱਗਾ ਲੋ।
ਥੋੜਾ ਡਰਦੀ ਡਰਦੀ ਜੀ, ਉਹਨੇ ਮੂੰਹ ਫੜਨ ਦੇ ਸੀ ਨਾ ਉੱਥੋਂ, ਥੋੜਾ ਜਿਹਾ ਡਰ ਗਈ ਆ।
ਕੈਮਰੇ ਤੋਂ ਡਰਦੀ ਆ। ਵੇਖੋ ਥਣ ਕਿੱਡਾ ਵਿਰਲਾ ਲੱਗਾ।
ਕੋਈ ਨਹੀਂ, ਲੈ ਜਾਓ।
ਗਰੀ ਤਰਾ ਛੱਡਣਾ।
ਪਸ਼ੂ ਡਰ ਜਾਂਦਾ ਕਈ ਵਾਰੀ, ਬਾਹਰਲੇ ਬੰਦੇ ਤੋਂ ਵੀ ਕਈ ਵਾਰੀ ਡਰ ਜਾਂਦੀਆਂ ਵਾ। ਬਾਕੀ ਥਣ ਇਹਦੇ ਕੋਲ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ ਵਾ।
ਉਹ ਡੰਡਾ ਕਿੱਧਰ ਗਿਆ ਮਹਿੰਦਰ? ਡੰਡਾ ਤੁਹਾਡੇ ਲੱਗ ਗਈ ਆ ਦੇ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖੀਏ ਮੁੱਲ?
ਦੇ ਦਈਏ 30,000 ਦੀ, ਵੱਛੀ ਬੜੀ ਚੰਗੀ ਆ।
25,000 ਦੀ ਜਾਣ ਦਿਓ।
1000 ਹੋਰ ਛੇੜ, 24,000 ਦੀ।
ਅੱਛਾ, 24,000 ਦੀ।
ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ, ਕੁਛ ਕਹਿਣਾ ਫਿਰ?
ਬਾਅਦ ਜੀ ਵੀਰ ਜੀ ਕੋ ਆਓ, ਤਸੱਲੀ ਕਰਕੇ ਖੜੋ।
ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।